ਧੰਨਵਾਦ ਭੋਲਾ ਜੀ। ਸਭ ਤੋਂ ਪਹਿਲੇ ਤਾਂ ਜਿਹੜੇ ਅਸਲੀ ਸਾਜ਼ਿਸ਼ਕਰਤਾ ਹੈ ਇਸ ਸਾਜ਼ਿਸ਼ ਦੇ ਮਗਰ, ਜਿਨ੍ਹਾਂ ਦਾ ਵੀ ਹੱਥ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਾਰ-ਬਾਰ ਮੇਅਰ ਸਾਹਿਬ, ਆਪਣੇ ਦੇਸ਼ ਦੇ ਵਿੱਚ, ਖਾਸ ਕਰਕੇ ਆਪਣੇ ਪੰਜਾਬ 'ਚ ਬਾਰ-ਬਾਰ ਸਾਜ਼ਿਸ਼ਾਂ ਰਚੀ ਜਾ ਰਹੀ ਹੈ। ਆਪਸੀ ਆਪਣਾ ਜਿਹੜਾ ਭਾਈਚਾਰਾ ਹੈ, ਉਹਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼, ਪੰਜਾਬ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼। ਤੇ ਜਿਹੜੇ ਸਾਜ਼ਿਸ਼ਕਰਤਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਉਣ ਦਾ ਪ੍ਰਯਾਸ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤਾ ਗਿਆ, ਸ਼ਾਇਦ ਜਿਹੜੇ ਸਾਜ਼ਿਸ਼ਕਰਤਾ ਹੈ ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਜਿਹੜੀ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ ਨੀਂਹ ਹੈ, ਉਹ ਬਾਬਾ ਸਾਹਿਬ ਨੇ ਇੰਨੀ ਉਹਨੂੰ ਤਕੜੀ ਕੀਤੀ ਹੋਈ ਹੈ, ਨੀਂਹ ਨੂੰ ਇੰਨੀ ਤਕੜੀ ਨੀਂਹ ਬਣਾਈ ਹੈ ਸੰਵਿਧਾਨ ਦੇ ਰਾਹੀਂ, ਉਹਨਾਂ ਦੇ ਵਿਚਾਰਾਂ ਰਾਹੀਂ, ਵੀ ਇਹ ਜਿਹੜੇ ਪ੍ਰਯਾਸ ਹੈ ਉਹਨਾਂ ਨਾਲ ਆਪਣਾ ਭਾਈਚਾਰਾ ਤੁਸੀਂ ਪੰਜਾਬ ਦੇ ਵਿੱਚ ਅੱਗ ਲਾਉਣ ਦਾ ਜਿਹੜਾ ਪ੍ਰਯਾਸ ਕਰ ਰਹੇ ਹੋ, ਉਹ ਕਾਮਯਾਬ ਨਹੀਂ ਹੋਊ। ਇੱਥੇ ਬਾਰ-ਬਾਰ ਗੱਲ, ਦੀਪਕ ਜੀ, ਗੱਲ ਹੋ ਰਹੀ ਸੀ, ਮੋਹਨ ਜੀ, ਕਿ ਪ੍ਰਸ਼ਾਸਨ ਤੇ ਸਰਕਾਰ ਤੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਵੀ ਅਸਲੀ ਦੋਸ਼ੀ ਉਹ ਹੈ। ਮੈਂ ਤਾਂ ਪੁੱਛਣਾ ਚਾਹੁੰਦਾ, ਪਿਛਲੇ 2.5 ਸਾਲਾਂ ਤੋਂ ਨਾ ਤਾਂ ਕਿਤੇ ਪ੍ਰਸ਼ਾਸਨ ਨਜ਼ਰ ਆ ਰਿਹਾ, ਨਾ ਹੀ ਕਿਤੇ ਪ੍ਰਸ਼ਾਸਨ ਦੇ ਵਿੱਚ ਨਾ ਕੋਈ ਸਿਵਲ ਪ੍ਰਸ਼ਾਸਨ ਤੇ ਨਾ ਹੀ ਕੋਈ ਪੁਲਿਸ, ਨਾ ਹੀ ਸਰਕਾਰ ਤੇ ਨਾ ਹੀ ਭਗਵੰਤ ਮਾਨ ਸਾਹਿਬ। ਹੁਣ ਜੇ ਆਪਾਂ ਮਗਰ ਇੱਕ ਮਹੀਨੇ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਸਾਰੀ ਸਰਕਾਰ ਤਾਂ ਦਿੱਲੀ ਬੈਠੀ। ਐਂਡ ਲਾਅ ਐਂਡ ਆਰਡਰ ਦੀ ਜੇ ਮੈਂ ਗੱਲ ਕਰਾਂ, ਕਾਨੂੰਨੀ ਵਿਵਸਥਾ ਦੀ ਜੇ ਮੈਂ ਗੱਲ ਕਰਾਂ, ਜਿਵੇਂ ਇਸ ਤੋਂ ਪਹਿਲੇ ਧਰਮਵੀਰ ਜੀ ਜੀਆਂ ਬਤਾਇਓ ਗਇਓ ਵੀ ਸੋਚਣ ਵਾਲੀ ਗੱਲ ਹੈ ਕਿ ਜਿੱਕੀ ਵਾਰਦਾਤ ਹੋਈ ਹੈ ਅੰਮ੍ਰਿਤਸਰ ਸਾਹਿਬ ਮੈਂ, ਹੈਰੀਟੇਜ ਸਟਰੀਟ ਤੁਸੀਂ ਦੱਸਿਆ ਡਿਪਟੀ ਸਾਹਿਬ, ਮੈਂਬਰ ਜੀ, ਹੈਰੀਟੇਜ ਸਟਰੀਟ ਹਜ਼ਾਰਾਂ ਦੀ ਤਾਦਾਦ ਮੈਂ ਬਠੇ ਲੋਕ ਜਾਵੇ, ਮੇਅਰ ਜੀ, ਤਨੇਜਾ ਸਾਹਿਬ, ਉੱਥੇ ਹੀ ਪੁਲਿਸ ਦੀ ਚੌਂਕੀ ਤੇ ਉਹ ਜਿਹੜਾ ਵਿਅਕਤੀ ਆਂਦਾ ਹੈ, ਮੈਂ ਤਾਂ ਵੀਡੀਓ ਵੇਖੀ ਸੀ, ਉਹ ਸੀੜ੍ਹੀ ਨਾਲ ਲੈ ਕੇ ਆਇਆ, ਇੰਨੀ ਲੰਬੀ ਕਿੱਥੋਂ ਲੈ ਕੇ ਆਇਆ? ਤੇ ਦਿਨ ਦੇ ਵਿੱਚ, ਦਿਨ ਦਿਹਾੜੇ ਉਹਨੇ ਜਾ ਕੇ ਬਾਬਾ ਸਾਹਿਬ ਦੀ ਪ੍ਰਤਿਮਾ ਦਾ ਨੁਕਸਾਨ ਕਰਨ ਦਾ ਪ੍ਰਯਾਸ ਕੀਤਾ। ਕਿੱਥੇ ਪੁਲਿਸ? ਲੇਕਿਨ ਜਦੋਂ ਮੈਂ ਸੋਚਦਾ, ਜਿਸ ਸੂਬੇ ਦੇ ਵਿੱਚ ਅੱਜ ਵੀ ਗੈਂਗਸਟਰ ਤਾਂ ਗੈਂਗਸ ਜੇਲ੍ਹਾਂ ਵਿੱਚੋਂ ਚਲਾ ਰਹੇ, ਜੇ ਮੈਂ ਆਪਣੇ ਅਬੋਹਰ ਦੀ ਗੱਲ ਕਰਾਂ, ਪ੍ਰਸ਼ਾਸਨ ਦੀ ਆਪਾਂ ਗੱਲ ਕਰ ਰਹੇ ਹਾਂ, ਕਿੱਥੇ ਪ੍ਰਸ਼ਾਸਨ? ਆਪਾਂ